ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਰਨਵੀਰ ਸਿੰਘ। ਰਾਤ ਆਪਾਂ ਰੁਕੇ ਸੀ ਜੀ ਮੰਦਿਰ ਦੇ ਵਿੱਚ, ਪਿੰਡ ਦਾ ਨਾਮ ਹੈ ਜੀ ਟਿੱਕਰੀ। ਤੇ ਅੱਜ ਆਪਾਂ ਹੁਣ ਜਾ ਰਹੇ ਹਾਂ ਜੀ ਉਧਮਪੁਰ ਨੂੰ। ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਕਿੱਡਾ ਖੂਬਸੂਰਤ ਨਜ਼ਾਰਾ ਹੈ, ਦੇਖੋ ਪਹਾੜਾਂ ਦਾ। ਲਓ ਜੀ, ਪੰਜਾਬੀ ਪੰਜਾਬੀ ਹੋਈ ਪਈ ਸਾਰੇ ਸਾਈਡਾਂ ਤੇ। ਆਪਾਂ ਰੁਕੇ ਹਾਂ ਜੀ ਇੱਥੇ ਪੰਜਾਬੀ ਢਾਬੇ ਤੇ ਮੰਨ ਲਓ ਬ੍ਰੇਕਫਾਸਟ ਕਰਨ ਲਈ।
ਸਾਈਕਲ ਤੇ ਆਏ ਹੋ?
ਉਹ ਤੋਂ ਬਾਅਦ ਵਧਾਂਗੇ ਆਪਦੇ ਸਫ਼ਰ ਵੱਲ।
ਸਾਈਕਲ ਤੇ ਆਏ ਹੋ? ਘੁੰਮਣ ਆਏ ਹੋ ਵੀਰੇ?
ਹੋਰ ਵੀਰ ਜੀ, ਕੀ ਹਾਲ ਨੇ ਜੀ?
ਘੁੰਮਣ ਆਏ ਵੀਰੇ? ਕਿੱਥੋਂ ਆਏ ਹੋ?
ਹਾਂਜੀ ਹਾਂਜੀ, ਮੈਂ ਜਾ ਰਿਹਾ ਲੇਹ ਲਦਾਖ ਵੀਰੇ।
ਲੈ ਜਾਓਗੇ ਵੀਰੇ? ਕਿੱਥੇ ਦੇ ਵੀਰੇ, ਪੰਜਾਬ ਦੇ?
ਹਾਂਜੀ ਹਾਂਜੀ, ਪੰਜਾਬ ਬਠਿੰਡਾ ਸਾਈਡ ਦੇ।
ਅੱਛਾ, ਬਠਿੰਡੇ ਸਾਈਡ ਦੇ।
ਹਾਂਜੀ, ਮੈਨੂੰ ਛੇ ਦਿਨ ਹੋ ਗਏ ਵੀਰੇ।
ਕਦੋਂ ਚੱਲੇ ਜੀ ਵੀਰੇ ਬਠਿੰਡੇ ਤੋਂ? ਛੇ ਦਿਨ ਲੇਹ ਜਾ ਰਹੇ ਵੀਰੇ।
ਹਾਂਜੀ, ਤੁਸੀਂ ਕਿੱਥੋਂ?
ਮੈਂ ਪੀ ਪੀ ਪੰਤਾਲੀ। ਅਸੀਂ ਪਟਿਆਲੇ ਦਾ ਵੀਰੇ, ਪਟਿਆਲੇ ਸਾਈਡ ਤੇ ਵੀਰੇ।
ਪਟਿਆਲੇ ਦੇ।
ਟਾਇਰਾਂ ਦਾ ਕੰਮ ਹੈ ਆਪਣਾ ਵੀਰੇ।
ਅੱਛਾ,
ਇਹ ਗੱਡੀ ਆਪਣੀ।
ਹੋਰ ਕੁਛ ਖਵਾ ਪਿਆ ਦੀਏ?
ਨਹੀਂ, ਬਸ ਤੁਸੀਂ ਦੱਸੋ ਵੀਰੇ ਸੇਵਾ।
ਬਸ ਮਿਹਰਬਾਨੀ ਵੀਰ।
ਸਾਈਕਲ ਕੱਲੇ ਹੀ ਆਏ ਹੋ ਵੀਰੇ?
ਹਾਂਜੀ ਹਾਂਜੀ, ਇਕੱਲੇ।
ਕੱਲਿਆਂ ਟੂਰ ਬਣਾਇਆ ਬਠਿੰਡੇ ਤੋਂ?
ਹਾਂਜੀ ਹਾਂਜੀ, ਇਕੱਲੇ ਦੇ।
ਪੀ ਬੀ ਪੰਤਾਲੀ ਦਾ ਉਹਦਾ ਬਠਿੰਡੇ ਦਾ ਨੰਬਰ ਹੈ।
ਤਲਵੰਡੀ ਦਾ ਜੀ।
ਤਲਵੰਡੀ ਦਾ।
ਹਾਂਜੀ।
ਕਿੱਧਰੋਂ ਵਾਇਆ ਆਏ ਹੋ? ਅੰਮ੍ਰਿਤਸਰ ਹੋ ਗਏ?
ਵਾਹਿਗੁਰੂ ਜੀ, ਵਾਹਿਗੁਰੂ। ਹਾਂਜੀ ਦੋਸਤੋ, ਆਪਣੇ ਸਫ਼ਰ ਦਾ ਪਹਿਲਾ ਝਰਨਾ ਦੇਖੋ। ਹਾਂਜੀ, ਆਪਾਂ ਚੱਲ ਰਹੇ ਸੀ ਜੀ ਰਸਤੇ ਵਿੱਚ ਤੇ ਵੀਰ ਜੀ ਨੇ ਮੰਨ ਲਓ ਗੱਡੀ ਰੋਕ ਕੇ ਤੇ ਹਾਲ ਚਾਲ ਪੁੱਛਿਆ ਤੇ ਕਹਿੰਦੇ ਕਿੱਥੋਂ ਆਏ, ਜੋ ਆਪਾਂ ਦੱਸਿਆ ਹਨਾ, ਤੇ ਸੱਚੀ ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਹੁਣ ਆਪਣੇ ਲਈ ਖਾਣ ਪੀਣ ਦਾ ਮੰਨ ਲਓ ਸਮਾਨ ਲੈ ਕੇ ਆਏ ਨੇ। ਮੈਂ ਤਾਂ ਆਖਿਆ ਸੀ ਰਹਿਣ ਦਿਓ। ਸੱਚੀ ਬਹੁਤ ਵਧੀਆ ਲੱਗਿਆ ਵੀਰੇ। ਨਹੀਂ ਨਹੀਂ, ਬਸ ਨਹੀਂ ਨਹੀਂ, ਇੱਕ ਪਾਣੀ ਵਾਲੀ ਬੋਟਲ ਬਹੁਤ ਹੈ।
ਤੇਰੇ ਲਈ ਸਪੈਸ਼ਲ ਪਕੜ ਸਭ ਕੁਝ
ਨਹੀਂ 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 ਵੀਰੇ, thank you ਯਾਰ, thank you, love you,
ये गाँव में कुछ मिलता तो है ना।
love you brother, love you. ਸ਼ੁਕਰੀਆ ਅੰਕਲ ਜੀ। ਕੀ ਨਾਮ ਵੀਰੇ ਜੀ ਆਪਣਾ?
मैं लकी नाम है,
ਤੇ ਜੰਮੂ ਤੋਂ ਆਪਾਂ?
प्रॉपर जम्मू मेन सिटी रहते हैं।
ਅੱਛਾ, ਤੇ ਮਾਰਿਓ ਕਦੀ ਪੰਜਾਬ ਵੱਲ ਗੇੜਾ।
मेरा लाइफ में आना है गोल्ड प्रॉपर, बट फिर टाइम ही मिलता काम करते हैं।
ਬਿਲਕੁਲ।
लगाऊंगा चक्कर कभी जब होगा तो आना जरूर।
ਹਾਂਜੀ ਹਾਂਜੀ, ਓਕੇ, ਬਹੁਤ ਬਹੁਤ ਜ਼ਿਆਦਾ thank you ਵੀਰੇ।
तो
ਮਿਲੇ ਨੇ ਜੀ ਆਪਾਂ ਨੂੰ ਕਸ਼ਮੀਰ ਦੇ ਮੁੰਡੇ। ਕਿਹੜਾ ਪਿੰਡ ਹੈ ਜੀ ਆਪਣਾ?
ਹੂੰ।
ਨਰਸੂ ਨਾਲਾ ਪੈਂਦਾ।
ਕਿਹੜਾ?
ਨਰਸੂ ਨਾਲਾ।
ਨਰਸੂ ਨਾਲਾ। ਕਿਹੜੀ ਕਲਾਸ ਪੜ੍ਹਦੇ
Sixth, seventh, eighth.
ਤੂੰ? Eighth, sixth, seventh, eighth. ਇੱਕੋ ਗਾਉਂ ਦੇ ਕਿ ਭਾਈ ਉੱਤੇ ਨੇ?
ਇੱਕੇ ਗਾਉਂ ਦੇ।
ਇੱਕੋ ਗਾਉਂ ਦੇ। ਤੇ ਸਕੂਲ ਕਿੰਨਾ ਕੁ ਦੂਰ ਹੈ ਇੱਥੋਂ?
ਸਕੂਲ ਕੋਈ ਹੁਣ ਅੱਗੇ ਮੋੜ, ਅੱਗੇ ਮੋੜ ਹੈ।
ਅੱਛਾ, ਨਜ਼ਦੀਕ ਹੀ ਹੈ।
ਹਾਂ।
ਤੇ ਤੁਸੀਂ ਗਏ ਕਦੀ ਘੁੰਮਣ ਸ਼੍ਰੀਨਗਰ ਵੱਲ ਕਿ ਨਹੀਂ? ਨਹੀਂ ਗਏ ਕਦੀ? ਅੱਛਾ, ਤੇ ਉਹ ਬੱਚੇ ਵੀ ਤੁਹਾਡੇ ਸਕੂਲ ਦੀ ਹੈ?
ਹਾਂ।
ਛੋਟੀ ਕਲਾਸਾਂ ਦੇ ਹਨਾ। ਚਲੋ ਓਕੇ ਬੱਚੇ। ਵਾਹ ਜੀ ਵਾਹ, ਕਿਆ ਖੂਬਸੂਰਤੀ ਹੈ ਪਹਾੜਾਂ ਦੀ। ਤੁਸੀਂ ਨਾ ਸਾਹਮਣੇ ਉਹ ਉੱਪਰ ਦੇਖੋ ਕਿ ਬਹੁਤ ਜ਼ਿਆਦਾ ਮੰਨ ਲਓ ਖੜਮਾ ਪਹਾੜ ਏ ਤੇ ਫਿਰ ਵੀ ਕਿਵੇਂ ਪਸ਼ੂ ਚਰਦੇ ਪਏ ਨੇ ਉੱਤੇ। ਉਹ ਦੂਸਰੀ ਸਾਈਡ ਵੀ ਦੇਖ ਸਕਦੇ ਹੋ। ਵੈਸੇ ਨਾ ਪਿੱਛੇ ਬੋਰਡ ਲੱਗਿਆ ਹੋਇਆ ਸੀ ਕਿ ਜਿਹੜਾ ਇਹ ਅੱਗੇ ਏਰੀਆ ਇਹ ਇੱਥੇ ਮੰਨ ਲਓ ਲੈਂਡ ਸਲਾਈਡਿੰਗ ਹੁੰਦੀ ਹੈ, ਪਹਾੜ ਡਿੱਗਦੇ ਰਹਿੰਦੇ ਆ। ਤੇ ਉਹ ਦੇਖੋ ਸਾਹਮਣੇ ਕਿਵੇਂ ਮਤਲਬ ਵੱਡੇ ਵੱਡੇ ਪੱਥਰ ਕਦੋਂ ਵੀ ਮਤਲਬ ਸੜਕ ਤੇ ਆ ਸਕਦੇ, ਦੇਖੋ ਸਾਹਮਣੇ। ਹਾਂਜੀ, ਬਸ ਖਿੱਚਤਾ ਕੇ ਪੈਂਡਾ। ਸ਼੍ਰੀਨਗਰ ਰਹਿ ਗਿਆ ਇੱਥੋਂ ਇੱਕ ਸੌ ਚੌਂਹਠ ਕਿਲੋਮੀਟਰ, ਲੇਹ ਪੰਜ ਸੌ ਅੱਸੀ। ਤੇ ਆਪਾਂ ਹੁਣ ਖੜੇ ਹੋਏ ਆ ਟਨਲ ਤੋਂ ਦੋ ਕੁ ਕਿਲੋਮੀਟਰ ਪਿੱਛੇ। ਟਨਲ ਮੰਨ ਲਓ ਹੈਗੀ ਸਾਢੇ ਨੌ ਕਿਲੋਮੀਟਰ ਦੀ। ਵੈਸੇ ਮੰਨ ਲਓ ਲੋਕਾਂ ਦਾ ਦੱਸਣਾ ਹੈ ਕਿ ਟਨਲ ਬਣਨ ਤੋਂ ਪਹਿਲਾਂ ਨਾ ਚਾਲੀ ਪੰਤਾਲੀ ਕਿਲੋਮੀਟਰ ਦਾ ਵਲਾ ਪੈਂਦਾ ਸੀ। ਹੁਣ ਬਸ ਉਹਦੇ ਬਣਨ ਦੇ ਕਾਰਨ ਇੱਕ ਤਾਂ ਏਰੀਆ ਪਲੇਨ ਹੋ ਗਿਆ, ਮਤਲਬ ਸਿੱਧੀ ਸਟ੍ਰੇਟ, ਤੇ ਇੱਕ ਸਿਰਫ ਨੌ ਕਿਲੋਮੀਟਰ ਰਹਿ ਗਿਆ। ਤੇ ਉਹ ਬਸ ਆਪਾਂ ਹੁਣ ਦਿਨ ਛਿਪਣ ਤੋਂ ਪਹਿਲਾਂ ਪਹਿਲਾਂ ਕੱਢ ਜਾਣਾ ਪੈਂਦਾ। ਬਣੇ ਰਹੋ ਨਾਲ। ਹਾਂਜੀ, ਪਿਕਅਪ ਤੇ ਲੱਦ ਲਿਆ ਆਪਣਾ ਸਾਈਕਲ, ਕਿਉਂਕਿ ਟਨਲ ਦੇ ਵਿੱਚ ਸਾਈਕਲ ਅਲਾਓ ਨਹੀਂ ਹੈਗਾ, ਤਾਂ ਕਰਕੇ ਹੁਣ ਆਪਾਂ ਚੱਲੇ ਹਾਂ ਪਿਕਅਪ ਦੇ ਵਿੱਚ। ਮਿਲਦੇ ਹਾਂ ਜੀ ਟਨਲ ਤੋਂ ਬਾਅਦ। ਸਾਢੇ ਨੌ ਕਿਲੋਮੀਟਰ ਦਾ ਸਫ਼ਰ ਤਕਰੀਬਨ ਆਪਾਂ ਕਰਿਆ ਸੱਤ ਅੱਠ ਮਿੰਟਾਂ 'ਚ। ਇਹ ਸੀ ਪਿਕਅਪ ਗੱਡੀ ਜਿਹਦੇ ਤੇ ਲਿਆ ਕੇ ਆਪਾਂ ਨੂੰ ਇੱਥੇ ਛੱਡਿਆ ਬਾਈਆਂ ਨੇ। ਵੈਸੇ ਸੱਚਮੁੱਚ ਜੋ ਸੇਫਟੀ ਗਾਈਡਲਾਈਨਸ ਬਣੀਆਂ ਨੇ ਸੇਫਟੀ ਮਤਲਬ ਪਰਪਸ ਦੇ ਲਈ, ਉਹਨਾਂ ਨੇ ਆਖਿਆ ਕਿ ਨਹੀਂ ਜਾ ਸਕਦਾ ਸਾਈਕਲ ਵਾਲਾ, ਹੈ ਨਾ ਉਹ, ਕਿਉਂਕਿ ਸਾਢੇ ਨੌ ਕਿਲੋਮੀਟਰ ਦੀ ਸੁਰੰਗ ਹੈ, ਬੰਦੇ ਦਾ ਰਾਹ ਦੇ ਵਿੱਚ ਦਮ ਵੀ ਘੁੱਟ ਸਕਦਾ। ਬਾਕੀ ਸਿੰਗਲ ਲੇਨ ਹੈ, ਕੋਈ ਹਨੇਰੇ ਦੇ ਵਿੱਚ ਲਿਆ ਕੇ ਪਿੱਛੇ ਕੋਈ ਮਤਲਬ ਕੋਈ ਟਰੱਕ ਠੋਕੇ, ਗੱਡੀ ਠੋਕੇ, ਹੈ ਨਾ, ਤਾਂ ਕਰਕੇ ਉਹ ਉਹ ਚੀਜ਼ ਮਤਲਬ ਸਹੀ ਨਹੀਂ ਹੁੰਦੀ। ਤਾਂ ਕਰਕੇ ਰਿਕੁਐਸਟ ਕਰੀ ਸੀ ਮੈਂ, ਬਾਈਆਂ ਨੇ ਲਿਆ ਕੇ ਆਪਣੇ ਇੱਥੇ ਛੱਡਤਾ। ਵੈਸੇ ਕਿਉਂਕਿ ਇਹਦਾ ਕੋਈ ਅਲਟਰਨੇਟ ਹੈ ਨਹੀਂ, ਜੇ ਹੈਗਾ ਤੇ ਆਪਾਂ ਨੂੰ ਪੰਜਾਹ ਸੱਠ ਕਿਲੋਮੀਟਰ ਦਾ ਦੂਰ ਪੈਣਾ ਸੀ। ਸੋ ਜੀ ਬਹੁਤ ਬਹੁਤ ਧੰਨਵਾਦ ਬਾਈਆਂ ਦਾ, ਬਣੇ ਰਹੋ ਜੀ ਸਫ਼ਰ ਦੇ ਨਾਲ। ਉੱਚੇ ਉੱਚੇ ਪਹਾੜਾਂ ਵਿੱਚ ਦੀ ਚਨਾਬ ਦਰਿਆ। ਜਦੋਂ ਪੰਜਾਬ ਦੀ ਗੱਲ ਕਰੀਏ, ਪੰਜਾਂ ਦਰਿਆਵਾਂ ਦੀ ਧਰਤੀ, ਸਤਲੁਜ, ਬਿਆਸ, ਜਿਹਲਮ, ਚਨਾਬ ਤੇ ਰਾਵੀ। ਇਹ ਜਾ ਰਿਹਾ ਜੀ ਚਨਾਬ। ਦੇਖੋ ਕਿਵੇਂ ਬਰਫੀਲਾ ਤੇ ਸਾਫ਼ ਨੀਲਾ ਪਾਣੀ ਹੈ, ਦੇਖੋ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਰਾਮਬਨ। ਤੇ ਜਦੋਂ ਮੈਂ ਮਤਲਬ ਥੋੜ੍ਹਾ ਕੁ ਹਾਈਵੇ ਤੋਂ ਸਾਈਡ ਤੇ ਆਇਆ, ਦੇਖਿਆ ਦਰਿਆ, ਥੋੜ੍ਹਾ ਸਰਚ ਕੀਤਾ, ਜਦੋਂ ਦੇਖਿਆ ਕਿ ਇਹਦਾ ਨਾਮ ਚਨਾਬ ਹੈ। ਤੇ ਇੱਕ ਮੰਨ ਲਓ ਅਟੈਚਮੈਂਟ ਜੁੜੀ ਹੋਈ ਹੈ ਆਪਣੇ ਮੇਨ ਪੰਜਾਬੀਆਂ ਦੀ, ਹੈ ਨਾ, ਕਿਉਂਕਿ ਆਪਣੇ ਤਾਂ ਪੰਜਾਬ ਦਾ ਨਾਮ ਹੀ ਇਹਨਾਂ ਦਰਿਆਵਾਂ ਕਰਕੇ ਪਿਆ। ਸੋ ਇਮੋਸ਼ਨਲੀ ਕਰਤਾ ਮੈਨੂੰ ਇਹਨੇ। ਸੋ ਜੀ ਬਣੇ ਰਹੋ ਅੱਗੇ ਸਫ਼ਰ ਵੱਲ।